तो हरियाणा में तो प्रोक्योरमेंट बहुत थोड़ी है ना, पंजाब में तो होती है एक सौ पच्चीस लाख एम टी आएगी, पच्चीस करोड़ बोरी बढ़ेगी, तो आपका दस करोड़ से ऊपर बनेगा माल आपका। हरियाणा का महज अस्सी लाख एक करोड़ बनेगा।
सर, लेकिन वहाँ सारे लेबर चले जाते हैं, यहाँ पंजाब में लाने में थोड़ा दिक्कत होता है, इसके लिए सर।
लाइए। Thank you. ये दे दीजिए।
बहुत बड़ा रकम बढ़ गई आपकी, आ गया और फिर देखिए आप।
ਚੱਲ ਰਿਹਾ, ਕਿਸ ਤਰ੍ਹਾਂ ਦੀ ਅ, ਤੁਸੀਂ ਆਬਜ਼ਰਵ ਕਰ ਰਹੇ ਹੋ ਜੀ?
ਅ, ਬਿਲਕੁਲ, ਪੰਜਾਬ ਦੇ ਅੰਦਰ ਅ, ਜਿਹੜਾ ਵੀਟ ਦਾ ਸੀਜ਼ਨ ਹੈ, ਵੀਟ ਪ੍ਰੋਕਿਉਰਮੈਂਟ ਦਾ, ਉਹ ਡੇ ਬਾਈ ਡੇ ਆਪਣੀ ਪੀਕ ਤੇ ਜਾ ਰਿਹਾ। ਸੋ ਅੱਜ ਇੱਕ ਵਾਰ ਫਿਰ ਮੈਂ ਅ, ਰੋਪੜ ਜ਼ਿਲ੍ਹੇ 'ਚ ਆਇਆ ਔਰ ਮੇਰੇ ਨਾਲ ਮੇਰੇ ਬਹੁਤ ਪਿਆਰੇ ਅਜ਼ੀਜ਼ ਔਰ ਸਾਡੇ ਅ, ਨੌਜਵਾਨ ਵਿਧਾਇਕ ਦਿਨੇਸ਼ ਚੱਢਾ ਜੀ ਔਰ ਸਾਡੇ ਡੀਸੀ
ਲੋਗੋ ਥੋੜ੍ਹੇ ਜਿਹੇ ਨੀਚੇ ਕਰਿਓ।
ਉਹ ਵੀ ਨਾਲ ਨੇ, ਐਸਐਸਪੀ ਪੁਰਾਣਾ ਜੀ, ਸੋ ਤਮਾਮ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ, ਅੱਜ ਸਭ ਦੀ ਹਾਜ਼ਰੀ ਦੇ ਵਿੱਚ ਇੱਥੇ ਵੀ ਪ੍ਰੋਕਿਉਰਮੈਂਟ ਦੀ ਜਿਹੜੀ ਉਹ ਫੀਡਬੈਕ ਲਈ ਗਈ ਹੈ, ਉਹਨੂੰ ਚੈੱਕ ਕੀਤਾ ਗਿਆ। ਸੋ ਅ, ਮੈਨੂੰ ਅ, ਜਿੱਥੇ ਮੈਂ ਅੱਜ ਮੰਡੀ 'ਚ ਅ, ਕਣਕ ਦੇ ਪ੍ਰਬੰਧਾਂ ਨੂੰ ਅ, ਨੇੜਿਓਂ ਦੇਖਣ ਦੇ ਲਈ ਆਇਆ, ਤੇ ਉੱਥੇ ਨਾਲ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਅਸੀਂ ਇਸ ਪ੍ਰੋਕਿਉਰਮੈਂਟ ਦੇ ਦੌਰਾਨ ਅ, ਜਿੰਨੀਆਂ ਵੀ ਫੈਕਲਟੀਜ਼ ਸਾਡੀਆਂ ਜੁੜੀਆਂ ਨੇ, ਚਾਹੇ ਉਹ ਕਿਸਾਨ ਨੇ ਸਾਡੇ, ਚਾਹੇ ਆੜ੍ਹਤੀ ਨੇ, ਚਾਹੇ ਮਜ਼ਦੂਰ ਨੇ, ਸੋ ਹਰ ਵੇਲੇ ਅ, ਲਗਾਤਾਰ ਉਹਨਾਂ ਦੇ ਸਵਾਲਾਂ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਮਾਨ ਜੀ ਦੀ ਸਰਕਾਰ ਵੱਡੇ ਫੈਸਲੇ ਕਰਦੀ ਹੈ। ਸੋ ਮੈਨੂੰ ਖੁਸ਼ੀ ਹੈ ਵੀ ਇੱਥੇ ਅ, ਮਜ਼ਦੂਰ ਭਰਾ ਵੀ ਮਿਲੇ ਆ ਔਰ ਉਹਨਾਂ ਨੇ welcome ਵੀ ਕੀਤਾ। ਸੋ ਅ, ਲਗਾਤਾਰ ਕਿਉਂਕਿ ਪਿਛਲੇ ਸੀਜ਼ਨ ਦੇ ਦੌਰਾਨ ਵੀ ਇਹਨਾਂ ਦੀ ਇੱਕ ਡਿਮਾਂਡ ਆਈ ਸੀ ਕਿ ਸਾਡੇ ਜਿਹੜੇ ਉਹ ਅ, ਰੇਟ ਨੇ ਅ, ਜਿਹੜੇ ਲੋਡਿੰਗ ਦੇ, ਉਹ ਰਿਵਾਈਜ਼ ਕੀਤੇ ਜਾਣ। ਤੋਂ ਪਿਛਲੇ ਅ, ਪੈਡੀ ਸੀਜ਼ਨ 'ਚ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਦੀ ਮੰਗ ਵੱਲ ਉਚੇਚਾ ਧਿਆਨ ਦਿੰਦੇ ਆ ਇਹਨਾਂ ਦਾ ਰੇਟ ਜਿਹੜਾ ਉਹ ਇੱਕ ਰੁਪਏ ਅੱਸੀ ਪੈਸੇ ਸੀਗਾ, ਉਹਨੂੰ ਵਧਾ ਕੇ ਦੋ ਰੁਪਏ ਇੱਕੀ ਪੈਸੇ ਕੀਤਾ ਸੀਗਾ ਪਿਛਲੇ ਅ, ਪੈਡੀ ਸੀਜ਼ਨ ਦੇ ਦੌਰਾਨ। ਇਸ ਵਾਰ ਫਿਰ ਦੁਬਾਰਾ ਇਹਨਾਂ ਦੀ ਡਿਮਾਂਡ ਅ, ਜਿਹੜੀ ਆਈ ਪਈ ਮਹਿੰਗਾਈ ਵਧੀ ਆ, ਸੋ ਸਾਡੇ ਰੇਟ ਜਿਹੜੇ ਆ ਹੋਰ ਵਧਾਏ ਜਾਣ। ਸੋ ਮੈਨੂੰ ਖੁਸ਼ੀ ਹੈ ਕਿ ਮਾਨਯੋਗ ਮੁੱਖ ਮੰਤਰੀ ਜੀ ਨੇ ਬੜਾ ਅ, ਵੱਡਾ ਔਰ ਅ, ਹੋ- ਮਤਲਬ ਦਲੇਰਾਨਾ ਫੈਸਲਾ ਲੈਂਦੇ ਆ ਇੱਕ ਵਾਰ ਫੇਰ ਇਹਨਾਂ ਮਜ਼ਦੂਰਾਂ ਦੇ ਰੇਟ ਜਿਹੜੇ ਆ ਸਮੁੱਚੇ ਪੰਜਾਬ ਦੇ ਅੰਦਰ ਅ, ਜਿਹੜੇ ਆ ਉਹ ਦੋ ਰੁਪਏ ਚੌਂਹਠ ਪੈਸੇ, ਤਰਤਾਲੀ ਪੈਸੇ ਫੇਰ ਇਸ ਵਾਰ ਰਕਮ ਵਧਾਏ ਆ। ਕਈ ਵਾਰ ਅ, ਕੋਈ ਸੋਚਦਾ ਹੋਊਗਾ ਵੀ ਤਰਤਾਲੀ ਪੈਸੇ ਅੱਜ ਦੇ ਯੁੱਗ ਦੇ ਅੰਦਰ ਕੋਈ ਮਾਇਨਾ ਨਹੀਂ ਰੱਖਦੇ। ਸੋ ਮੈਂ ਅ, ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਭ ਲੋਕਾਂ ਨੂੰ ਇਹ ਗੱਲ ਸ਼ੇਅਰ ਗੱਲ ਕਰ ਰਿਹਾ ਕਿ ਪੰਜਾਬ ਦੇ ਅੰਦਰ ਅੰਦਾਜ਼ਨ ਇਸ ਵਾਰ ਅ, ਇੱਕ ਸੌ ਪੱਚੀ ਲੱਖ ਐਮਟੀ ਕਣਕ ਆਉਣ ਦੀ ਸੰਭਾਵਨਾ ਹੈ, ਜਿਸ ਕਿਸਮ ਦੀ ਬੰਪਰ ਫਸਲ ਹੈ ਔਰ ਚੰਗਾ ਝਾੜ ਅ, ਖੇਤਾਂ 'ਚ ਅ, ਮਤਲਬ ਦੇਖਿਆ ਜਾ ਰਿਹਾ। ਸੋ ਇੱਕ ਸੌ ਪੱਚੀ ਲੱਖ ਐਮਟੀ ਦਾ ਪੱਚੀ ਕਰੋੜ ਜਿਹੜਾ ਉਹ ਬੋਰੀ ਬਣਨੀ ਹੈ ਪੰਜਾਬ ਦੇ ਅੰਦਰ, ਜਿਹੜੀ ਮੰਡੀਆਂ 'ਚ ਆਣੀ ਹੈ। ਸੋ ਉਹਦੇ ਮੁਤਾਬਕ ਦਸ ਕਰੋੜ ਤੋਂ ਉੱਪਰ ਜਿਹੜਾ ਫਾਇਦਾ ਸਾਡੇ ਇਹਨਾਂ ਮਜ਼ਦੂਰ ਭਰਾਵਾਂ ਨੂੰ ਹੋਣਾ। ਸੋ ਇਹ ਬੜੀ ਕਠਿਨ ਤਪੱਸਿਆ ਕਰਦੇ ਆ ਮੰਡੀ ਦੇ ਅੰਦਰ। ਵੈਸੇ ਤਾਂ ਸਾਰੇ ਲੋਕ ਹੀ ਬਹੁਤ ਮਿਹਨਤ ਕਰਦੇ ਆ, ਪਰ ਵਿਸ਼ੇਸ਼ ਤੌਰ ਤੇ ਆਪਣੇ ਪਿੰਡੇ ਤੇ, ਆਪਣੇ ਮੋਢਿਆਂ ਤੇ ਵੱਡੀਆਂ ਵੱਡੀਆਂ ਅ, ਬੋਰੀਆਂ ਚੱਕ ਕੇ ਟਰੱਕ- ਟਰੱਕਾਂ ਦੇ ਵਿੱਚ ਲੋਡ ਕਰਦੇ ਆ। ਸੋ ਧਰਤੀ ਦੇ ਉੱਤੇ ਜੇ ਕੋਈ ਅਸਲ ਦੇਵਤਾ ਹੈ ਤੇ ਉਹ ਇਹ ਮਜ਼ਦੂਰ ਨੇ, ਜਿਹੜੇ ਕੰਮ ਕਰਦੇ ਆ, ਖੂਨ ਪਸੀਨਾ ਕਰਦੇ ਆ। ਸੋ ਅ, ਮੈਨੂੰ ਖੁਸ਼ੀ ਆ ਕਿ ਅੱਜ ਇਹ ਮਿਲੇ ਵੀ ਆ ਔਰ ਅ, ਇਹਨਾਂ ਦਾ ਜਿਹੜਾ ਉਹ ਲਗਭਗ ਦਸ ਕਰੋੜ ਰੁਪਏ ਦਾ ਲਾਭ ਇਹਨਾਂ ਨੂੰ ਪੰਜਾਬ ਦੇ ਅੰਦਰ ਜਿਹੜਾ ਮਜ਼ਦੂਰੀ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ, ਉਹ ਹੋਵੇਗਾ। ਸੋ ਪ੍ਰੋਕਿਉਰਮੈਂਟ ਦਾ ਸੀਜ਼ਨ ਅੱਜ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਤੇਰਾਂ ਲੱਖ ਐਮਟੀ, ਤੇਰਾਂ ਲੱਖ ਸੋਲਾਂ ਹਜ਼ਾਰ ਐਮਟੀ ਜਿਹੜੀ ਹੈ ਪੰਜਾਬ ਦੀ ਮੰਡੀਆਂ 'ਚ ਅਰਾਈਵਲ ਪਹੁੰਚੀ ਹੈ। ਸੋ ਅ, ਲਗਭਗ ਗਿਆਰਾਂ ਲੱਖ ਤੋਂ ਉੱਪਰ ਜਿਹੜੀ ਆ ਉਹ ਪੰਜਾਬ ਦੀ ਮੰਡੀਆਂ 'ਚੋਂ ਖਰੀਦੀ ਜਾ ਚੁੱਕੀ ਹੈ। ਸੋ ਇਹਦਾ ਬਣਦਾ ਜਿਹੜਾ ਕਿਸਾਨ ਦਾ ਪੈਸਾ ਆ, ਜਿਹੜਾ ਐਮਐਸਪੀ ਚੌਵੀ ਸੌ ਪੱਚੀ ਰੁਪਏ ਦੇ ਮੁਤਾਬਕ ਸੱਤ ਸੌ ਤਿੰਨ ਕਰੋੜ ਰੁਪਈਆ, ਉਹ ਵੀ ਕਿਸਾਨਾਂ ਦੇ ਖਾਤਿਆਂ ਤੇ ਰਿਲੀਜ਼ ਕੀਤਾ ਜਾ ਚੁੱਕਿਆ। ਸੋ ਅ, ਮੈਨੂੰ ਖੁਸ਼ੀ ਹੈ ਕਿ ਇਸ ਵਾਰ ਫਸਲ ਚੰਗੀ ਆ ਰਹੀ ਹੈ। ਇਹਦਾ ਨਾ ਕੇਵਲ ਕਿਸਾਨ ਨੂੰ ਲਾਭ ਮਿਲੇਗਾ, ਬਲਕਿ ਕੇਂਦਰੀ ਪੂਲ ਦੇ ਅੰਦਰ ਵੀ ਜਿਹੜਾ ਸਾਨੂੰ ਟਾਰਗੇਟ ਮਿਲਿਆ, ਅਸੀਂ ਉਹਨੂੰ ਵੀ ਅਪ ਕਰਾਂਗੇ, ਅਸੀਂ ਉਮੀਦ ਕਰਦੇ ਹਾਂ। ਸੋ ਇਹ ਸੀਜ਼ਨ ਫਰੂਟਫੁਲ ਰਵੇ ਸਾਰੀਆਂ ਹੀ ਪ੍ਰੋਕਿਉਰਮੈਂਟ ਫੈਕਲਟੀਜ਼ ਦੇ ਲਈ। ਸੋ ਇਹਦੇ ਲਈ ਲਗਾਤਾਰ ਕੰਮ ਅਸੀਂ
ਆੜ੍ਹਤੀਆਂ ਦੀ ਵੀ ਸੁਣਵਾਈ ਹੈ ਕੋਈ ਆੜ੍ਹਤੀਆਂ ਦੀ
ਫਸਲ ਆਏਗੀ, ਉਹ ਜਦੋਂ ਮੀਂਹ ਪਵੇਗਾ, ਮੌਸਮ ਨੂੰ ਲੈ ਕੇ ਜਿਹੜੀ ਮਾਰ ਪਏਗੀ, ਉਸ ਨੂੰ ਲੈ ਕੇ ਕੀ ਤਿਆਰੀ ਕੀਤੀ ਗਈ? ਦੂਸਰਾ, ਆੜ੍ਹਤੀਆਂ ਦੀ ਅ, ਬੜੀ ਦਿੱਕਤ ਪਰੇਸ਼ਾਨੀ ਦਾ ਉਹਨੂੰ ਕਈ ਵਾਰੀ ਸਾਹਮਣਾ ਕਰਨਾ ਪੈਂਦਾ, ਉਸ ਬਾਬਤ ਕੀ?
ਕਮਿਸ਼ਨ ਦਾ ਚੱਕਰ ਹੈ ਉਹਨਾਂ ਦਾ?
ਨਹੀਂ, ਬਿਲਕੁਲ। ਮੈਂ ਅ, ਅ, ਜਿੱਥੇ ਤੱਕ ਅ, ਪ੍ਰਬੰਧਾਂ ਦਾ ਸਵਾਲ ਹੈਗਾ ਆ, ਸੀਸੀਐਲ ਸਾਡੇ ਕੋਲ ਹੈ, ਅਠਾਈ ਹਜ਼ਾਰ ਅੱਠ ਸੌ ਤਰਾਨਵੇਂ ਕਰੋੜ ਰੁਪਈਆ ਅ, ਜਿਹੜਾ ਉਹ ਸਾਡੇ ਕੋਲ ਪਹੁੰਚ ਚੁੱਕਿਆ ਆ ਔਰ ਅ, ਜਿਹੜਾ ਬਾਰਦਾਨਾ ਹੈ ਉਹ ਅਸੀਂ ਅ, ਲਗਭਗ ਮੰਡੀਆਂ 'ਚ ਪਹੁੰਚ ਗਿਆ। ਬਾਰਦਾਨਾ ਜਿੱਥੇ ਜਿੱਥੇ ਪੁੱਜਣਾ ਚਾਹੀਦਾ ਉਹ ਪਹੁੰਚਦਾ ਕਰ ਦਿੱਤਾ ਗਿਆ। ਸੋ ਤਰਪਾਲਾਂ ਆ ਰਹੀਆਂ ਨੇ, ਕ੍ਰੇਟ ਸਾਡੇ ਕੋਲ ਪਹੁੰਚ ਗਏ ਆ। ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਸਪੇਸ ਨੂੰ ਲੈ ਕੇ ਅ, ਜਾਂ ਕੋਈ ਹੋਰ ਅ, ਜਿਹੜੀ ਲੋੜ ਪ੍ਰੋਕਿਉਰਮੈਂਟ ਨਾਲ ਜੁੜੀ ਹੈ, ਉਹਦੇ ਉੱਤੇ ਸਰਕਾਰ ਨੇ ਕੋਈ ਅ, ਕਸਰ ਨਹੀਂ ਛੱਡੀ। ਔਰ ਅ, ਮੌ- ਮੌਸਮ ਦਾ ਅ, ਸਾਡੇ ਤੇ ਆਸ਼ੀਰਵਾਦ ਰਵੇ, ਅਸੀਂ ਦੁਆ ਕਰਦੇ ਹਾਂ ਕੁਦਰਤ ਦੇ ਅੱਗੇ, ਔਰ ਇਹ ਸੀਜ਼ਨ ਜਿਹੜਾ ਵਧੀਆ ਰਹੂਗਾ।
ਮ- ਮੰਤਰੀ ਸਾਹਿਬ ਮੰਤਰੀ ਸਾਹਿਬ ਹੋਰਨਾਂ ਸੂਬਿਆਂ ਤੋਂ ਆਉਣ ਵਾਲੀ ਜਿਹੜੀ ਫਸਲ ਹੁੰਦੀ ਪੰਜਾਬ ਦੇ ਵਿੱਚ ਵਿਕਦੀ ਹੈ, ਅਕਸਰ ਸ਼ਿਕਾਇਤ ਰਹਿੰਦੀ ਹੈ, ਉਹਦੇ ਲਈ ਸਰਕਾਰ ਨੇ ਕੀ ਖਾਸ ਪ੍ਰਬੰਧ ਕੀਤੇ ਹੈ?
ਬਿਲਕੁਲ, ਮਤਲਬ ਸਾਡੇ ਅ, ਪੰਜਾਬ ਦੇ ਮੰਡੀਆਂ ਦੇ ਵਿੱਚ ਪੰਜਾਬ ਦੇ ਕਿਸਾਨ ਦੀ ਕਣਕ ਵਿਕੇ, ਉਹਦੀ ਫਸਲ ਵਿਕੇ, ਇਹਦੇ ਲਈ ਸਰਹੱਦਾਂ ਦੇ ਉੱਤੇ।
ਸਨ ਸਾਡੇ ਮੰਤਰੀ ਸਾਹਿਬ, ਕੈਬਨਿਟ ਮੰਤਰੀ ਕਟਾਰੂ ਚੱਕ ਜੀ, ਜਿਨ੍ਹਾਂ ਵੱਲੋਂ ਬਿਲਕੁਲ ਮੀਡੀਆ ਤੇ ਜਿਹੜਾ ਗੱਲਬਾਤ ਕੀਤੀ ਗਈ ਹੈ ਮੀਡੀਆ ਦੇ ਨਾਲ। ਇਸ ਵੇਲੇ ਜਿਹੜਾ ਜਿਹੜੇ ਸਾਡੇ ਲੇਬਰ ਜਿਹਨੂੰ ਆਪਾਂ ਕਹਿੰਦੇ ਆ, ਜਿਹਨੇ ਸਾਰਾ ਕੰਮ ਜਿਹੜਾ ਕਰਨਾ, ਉਹ ਮੰਤਰੀ ਸਾਹਿਬ ਦੇ ਨਾਲ ਫੋਟੋ ਸੈਸ਼ਨ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਹੀ ਵਧੀਆ ਜਿਹੜਾ ਲੱਗ ਰਿਹਾ ਹੈ। ਤੇ ਇਹ ਸਾਰਾ ਅੱਜ ਦਾ ਕੰਮ, ਜਿਹੜੀ ਲਿਫਟਿੰਗ ਦਾ ਕੰਮ ਜਿਹੜਾ ਹੈ, ਰੋਪੜ ਤੋਂ ਜਿਹੜਾ ਆਰੰਭ ਹੋ ਚੁੱਕਿਆ ਹੈ। ਤੇ ਸਾਡੇ ਰੋਪੜ ਦੇ ਮਾਣਯੋਗ ਡਿਪਟੀ ਕਮਿਸ਼ਨਰ ਸਾਹਿਬ ਤੇ ਸਾਡੇ ਐਸਐਸਪੀ ਗੁਰਮੀਤ ਸਿੰਘ ਖੁਰਾਣਾ ਜੀ ਤੇ ਇਹਨਾਂ ਦੇ ਨਾਲ ਪੂਰੀ ਟੀਮ ਇਸ ਵੇਲੇ ਪਹੁੰਚੀ ਹੋਈ ਹੈ ਤੇ ਗੱਲਬਾਤ ਕੀਤੀ ਜਾਊਗੀ। ਗੱਲਬਾਤ ਦੇ ਦੌਰਾਨ ਜਿਹੜੇ ਮਸਲੇ, ਜਿਹੜੇ ਆੜ੍ਹਤੀਆਂ ਦੇ ਮਸਲੇ ਸੀਗੇ, ਉਹਨਾਂ ਮਸਲਿਆਂ ਤੇ ਵੀ ਵਿਸ਼ੇਸ਼ ਚਰਚਾ ਜਿਹੜੀ ਕੀਤੀ ਗਈ ਹੈ। ਤੇ ਬਿਲਕੁਲ ਜੀ, ਹੁਣ ਡਿਬੇਟ ਲਈ ਮੰਤਰੀ ਸਾਹਿਬ ਹੋ ਰਹੇ ਨੇ ਤਿਆਰ। ਧੰਨਵਾਦ ਜੀ।
ਤੇ ਮਿਲਣੇ।